ਹੱਥਾਂ ਦੇ ਵਿੱਚ ਹੱਥਕੜੀਆਂ ਤੇ ਪੈਰਾਂ ਦੇ ਵਿੱਚ ਬੇੜੀਆਂ, ਇਸ ਤਰ੍ਹਾਂ ਅਮਰੀਕਾ ਤੋਂ ਨੌਜਵਾਨ ਡਿਪੋਰਟ ਕਰਕੇ ਲੈ ਕੇ ਆਏ ਗਏ ਨੇ ਤੇ ਜਿਸ ਤੋਂ ਬਾਅਦ ਸਿੱਧਾ ਅਮਰੀਕਾ ਤੋਂ ਪੰਜਾਬ ਦੇ ਵਿੱਚ ਜਹਾਜ਼ ਆਇਆ, ਪਰੰਤੂ ਸਵਾਲ ਇਹ ਖੜਾ ਹੋ ਗਿਆ ਹੈ ਕਿ ਦਿੱਲੀ ਦੇ ਵਿੱਚ ਕਿਉਂ ਨਹੀਂ ਉਤਾਰੇ ਗਏ, ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੀ ਇੱਕ ਨਲਾਇਕੀ ਵੀ ਦਿਖਾਈ ਦਿੱਤੀ ਜਾ ਰਹੀ ਹੈ। ਤੇ ਉੱਥੇ ਹੀ ਜੇਕਰ ਪੰਜਾਬ ਅੱਜ ਰੰਗਲਾ ਪੰਜਾਬ ਬਣ ਕੇ ਰਿਹਾ ਹੁੰਦਾ ਤਾਂ ਅੱਜ ਇਹ ਨੌਬਤ ਨੌਜਵਾਨਾਂ ਤੇ ਨਹੀਂ ਸੀ ਆਉਣੀ। ਪਰੰਤੂ ਹੁਣ ਇਸ ਗੱਲ ਨੂੰ ਲੈ ਕੇ ਲਗਾਤਾਰ ਸਵਾਲ ਸਰਕਾਰਾਂ ਦੇ ਉੱਤੇ ਵੀ ਖੜੇ ਹੋ ਰਹੇ ਨੇ ਤੇ ਦੂਜੇ ਪਾਸੇ ਬੇਰੁਜ਼ਗਾਰੀ ਪੰਜਾਬ ਦੇ ਵਿੱਚ ਇੱਕ ਦੇਖਣ ਨੂੰ ਮਿਲ ਰਹੀ ਹੈ। ਤੇ ਦੱਸ ਦਈਏ ਕਿ ਹੁਣ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕਰ ਦਿੱਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਨੌਜਵਾਨਾਂ ਨੂੰ ਅਮਰੀਕਾ ਤੋਂ ਪੰਜਾਬ ਲਿਆਂਦਾ ਗਿਆ, ਉਸ ਨੂੰ ਲੈ ਕੇ ਮੈਂ ਹਮਦਰਦੀ ਜਤਾਉਣਾ ਹੈ, ਪਰੰਤੂ ਪੰਜਾਬ ਸਰਕਾਰ ਦੀ ਇੱਕ ਨਲਾਇਕੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਕਹਿੰਦੇ ਨੇ ਕਿ ਅਸੀਂ ਰੰਗਲਾ ਪੰਜਾਬ ਬਣਾ ਦੇਵਾਂਗੇ, ਪਰੰਤੂ ਦਿਨੋ ਦਿਨ ਹੁਣ ਇਹ ਕੰਗਲਾ ਬਣਦਾ ਜਾ ਰਿਹਾ ਤੇ ਜਿਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਕਈ ਸਵਾਲ ਹੈ ਜਿਹੜੇ ਕਿ ਪੰਜਾਬ ਸਰਕਾਰ ਦੇ ਉੱਤੇ ਵੀ ਖੜੇ ਕਰ ਦਿੱਤੇ ਨੇ। ਆਓ ਤੁਹਾਨੂੰ ਸੁਣਾਉਂਦੇ ਆ ਪੂਰੀ ਗੱਲਬਾਤ ਕੀ ਆ।
ਬਹੁਤ ਅਫਸੋਸ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਨਾਗਰਿਕ ਅਮਰੀਕਾ ਨੇ ਡਿਪੋਰਟ ਕੀਤੇ ਨੇ। ਅੱਜ ਉਹਦਾ ਜਹਾਜ਼ ਜਿਹੜਾ ਵਾ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰ੍ਹਾਂ ਅਮਰੀਕਾ ਦਾ ਫੌਜੀ ਜਹਾਜ਼ ਉਹਨਾਂ ਨੂੰ ਲੈ ਕੇ ਆਇਆ। ਪਤਾ ਇਹ ਲੱਗਿਆ ਕਿ ਸਾਰਾ ਰਾਹ ਉਹਨਾਂ ਨੂੰ ਹੱਥਕੜੀਆਂ ਲਾ ਕੇ ਇੱਥੇ ਲੈ ਕੇ ਆਏ ਨੇ। ਜਿਹੜਾ ਇਹ ਰੌਲਾ ਪੈ ਰਿਹਾ ਕਿ 205 ਇੰਡੀਅਨਸ ਡਿਪੋਰਟ ਕੀਤੇ ਨੇ, ਅਸਲ ਵਿੱਚ ਜਿਹੜਾ ਜਦੋਂ ਚੈੱਕ ਕੀਤਾ ਪ੍ਰੋਪਰ ਫੈਕਟ ਤਾਂ 104 ਨਾਗਰਿਕ ਜਿਹੜੇ ਨੇ ਇੰਡੀਆ ਦੇ, ਉਹ ਅਮਰੀਕਾ ਨੇ ਜਿਹੜੇ ਇਲੀਗਲ ਸਟੇ ਕਰ ਰਹੇ ਸੀ, ਉਹ ਡਿਪੋਰਟ ਕੀਤੇ ਨੇ। ਇਹਨਾਂ 104 ਦੇ ਵਿੱਚ 30 ਜਿਹੜੇ ਨੇ ਉਹ ਪੰਜਾਬ ਦੇ ਰਹਿਣ ਵਾਲੇ ਨੇ ਔਰ ਖਾਸ ਤੌਰ ਤੇ ਦੁਆਬੇ ਦੇ ਰਹਿਣ ਵਾਲੇ ਨੇ ਤੇ ਕੁਝ ਬੰਦੇ ਮੇਰੀ ਆਪਣੀ ਕਨਸਟੀਟੂਐਂਸੀ ਭੁਲੱਥ ਦੇ ਵੀ ਨੇ, ਸ਼ਾਇਦ ਚਾਰ ਨੇ, ਹਲੇ ਲਿਸਟ ਪੂਰੀ ਡਿਟੇਲ ਚ ਆਊਗੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਦਾ ਵਾਂ, ਕਿਉਂਕਿ ਇਹ ਉਹ ਬੱਚੇ ਨੇ ਜਿਹੜੇ ਪੰਜਾਬ ਦੇ ਵਿੱਚ ਹਤਾਸ਼ ਹੋ ਕੇ, ਮਾਯੂਸ ਹੋ ਕੇ ਪਿਛਲੇ ਕੁਝ ਦਹਾਕਿਆਂ ਤੋਂ ਹੌਲੀ-ਹੌਲੀ ਪਹਿਲਾਂ ਸੈਂਕੜੇ, ਫਿਰ ਹਜ਼ਾਰਾਂ, ਫਿਰ ਹੁਣ ਲੱਖਾਂ ਦੀ ਤਾਦਾਦ ਵਿੱਚ ਵਿਦੇਸ਼ਾਂ ਵਿੱਚ ਜਾਣ ਲੱਗੇ ਔਰ ਪੈਸੇ ਬਹੁਤ ਲੱਗਦੇ ਇਹਨਾਂ ਦੇ। ਅਮਰੀਕਾ ਦੇ ਵਿੱਚ ਜਿਹੜਾ ਇਲੀਗਲ ਤਰੀਕੇ ਨਾਲ ਜਾਣਾ, ਚਾਹੇ ਉਹ ਕਿਸੇ ਰੂਟ ਨਾਲ ਜਾਣਾ, ਵਾਇਆ ਮੈਕਸੀਕੋ ਜਾਣਾ, ਕੋਲੰਬੀਆ ਦੇ ਜੰਗਲਾਂ ਚੋਂ ਜਾਣਾ, ਬਹੁਤ ਸਾਰੇ ਸਾਡੇ ਬੱਚੇ ਜਿਹੜੇ ਨੇ ਉਹ ਪਿਛਲੇ ਸਮੇਂ 'ਚ ਰਾਹ ਜਾਂਦੇ ਮਾਰੇ ਵੀ ਗਏ ਨੇ। ਇਹਨਾਂ ਦੇਸ਼ਾਂ ਵਿੱਚ ਦੀ ਇਹਨੂੰ ਕਹਿੰਦੇ ਨੇ ਡੋਂਕੀ ਰੂਟਸ, ਮਤਲਬ ਕਿ ਜਿੱਦਾਂ ਗਧੇ ਵਾਲੇ ਰੂਟ ਦੇ ਵਿੱਚ ਦੀ ਲੈ ਕੇ ਜਾਣਾ। ਹਰ ਤਰ੍ਹਾਂ ਦਾ ਖਤਰਾ ਹੈ ਰਾਹ ਦੇ ਵਿੱਚ, ਨਦੀਆਂ ਨੇ ਰਾਹ ਦੇ ਵਿੱਚ, ਜੰਗਲ ਨੇ, ਜਾਨਵਰ ਨੇ, ਐਟਸੈਟਰਾ ਐਟਸੈਟਰਾ। ਪਰ ਇੰਨੇ ਖਤਰੇ ਮੋਲ ਲੈ ਕੇ ਉਹ ਉੱਥੇ ਅਮਰੀਕਾ ਕਿਉਂ ਜਾਣਾ ਚਾਹੁੰਦੇ ਸੀਗੇ? ਕਿਉਂਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਨੌਜਵਾਨਾਂ ਨੂੰ, ਜਿਹੜੇ ਅੱਛੇ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਟ ਹੈ, ਇੱਥੇ ਕੋਈ ਨੌਕਰੀ ਉਹਨਾਂ ਨੂੰ ਦਿਸ ਨਹੀਂ ਰਹੀ ਸੀ। ਖੇਤੀ ਸਾਡੀ ਇੰਨੀ ਕਾਮਯਾਬ ਨਹੀਂ ਕਿਉਂਕਿ ਲੈਂਡ ਹੋਲਡਿੰਗਸ ਘਟ ਗਈਆਂ ਨੇ ਔਰ ਕੇਂਦਰ ਸਰਕਾਰ ਦਾ ਰਵੱਈਆ ਜਿਹੜਾ ਇੱਕ ਪੱਖਪਾਤੀ ਆ, ਉਹਦੇ ਕਰਕੇ ਕੋਈ ਬਹੁਤ ਲਾਹੇਵੰਦ ਕਿੱਤਾ ਨਹੀਂ ਰਿਹਾ ਖੇਤੀ। ਇੰਡਸਟਰੀ ਬਹੁਤੀ ਪੰਜਾਬ ਦੇ ਵਿੱਚ ਹੈ ਨਹੀਂ, ਬਾਰਡਰ ਸਟੇਟ ਆ। ਤੇ ਅਮਰੀਕਾ ਜਾਂਦੇ 40 ਤੋਂ 50 ਲੱਖ ਰੁਪਇਆ ਔਸਤਨ ਅਮਰੀਕਾ ਜਾਣ ਦਾ ਖਰਚਾ ਜਿਹੜੇ ਨੇ, ਚਾਹੇ ਉਹ ਏਜੰਟ ਰਾਹੀਂ ਜਾਂਦੇ ਆ, ਜਿੱਦਾਂ ਵੀ ਜਾਂਦੇ, 40-50 ਲੱਖ ਰੁਪਇਆ ਲੱਗਦਾ। ਹੁਣ ਇੱਕ ਵਾਰ ਜ਼ਰਾ ਸੋਚੋ ਕਿ ਜਿਨ੍ਹਾਂ ਨੇ 40-50 ਲੱਖ ਰੁਪਇਆ ਖਰਚ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੇਜਿਆ, ਅਮਰੀਕਾ ਭੇਜਿਆ ਖਾਸ ਤੌਰ ਤੇ, ਤੇ ਉਹ ਗੈਰ ਕਾਨੂੰਨੀ ਤੌਰ ਦੇ ਉੱਤੇ ਰਹਿ ਰਹੇ ਸੀਗੇ ਤੇ ਉੱਥੋਂ ਡਿਪੋਰਟ ਹੋ ਕੇ ਆ ਗਏ ਨੇ। 30 ਪਤਾ ਲੱਗਿਆ ਕਿ ਪੰਜਾਬ ਦੇ ਰਹਿਣ ਵਾਲੇ ਨੇ, 30 ਆਊਟ ਆਫ 104। ਇਹਦੇ 'ਚ ਹੁਣ ਤਿੰਨ ਚਾਰ ਪਹਿਲੂ ਆਉਂਦੇ ਨੇ ਇਹ ਸਾਰੇ ਡਿਪੋਰਟੇਸ਼ਨ ਵਿੱਚ। ਸਭ ਤੋਂ ਪਹਿਲਾਂ ਤਾਂ ਇਹ ਪਹਿਲੂ ਇਹ ਆ ਜਾਂਦਾ ਸਾਹਮਣੇ ਕਿ ਸਾਡੇ ਦੇਸ਼ ਵਿੱਚ, ਇਕੱਲੇ ਪੰਜਾਬ ਦੇ ਨਹੀਂ, ਹਰਿਆਣੇ ਦੇ ਨੇ 33, ਸ਼ਾਇਦ ਗੁਜਰਾਤ ਦੇ ਨੇ ਔਰ 33 ਦੇ ਕਰੀਬ ਤਕਰੀਬਨ ਹਰਿਆਣੇ ਦੇ ਨੇ। ਇਹਦਾ ਮਤਲਬ ਸਾਡੇ ਦੇਸ਼ ਦੇ ਲੋਕੀ ਇੱਥੋਂ ਦੇ ਸਿਸਟਮ ਨਾਲ ਖਫਾ ਨੇ, ਖੁਸ਼ ਨਹੀਂਗੇ। ਔਰ ਪੰਜਾਬ 'ਚ ਮੈਂ ਗੱਲ ਕਰਾਂ ਕਿ ਸਾਡੇ ਚੀਫ ਮਿਨਿਸਟਰ ਰੋਜ਼ ਸ਼ੋਰ ਮਚਾਉਂਦੇ ਨੇ ਕਿ ਰੰਗਲਾ ਪੰਜਾਬ ਬਣਾਤਾ ਮੈਂ ਪਿਛਲੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ, ਰੰਗਲਾ ਨਹੀਂਗਾ, ਇਹ ਕੰਗਲਾ ਸਾਬਤ ਹੋਇਆ ਵਾ। ਔਰ ਅੱਜ ਦੁਖਦਾਈ ਗੱਲ ਇਹ ਆ ਕਿ ਸਿਰਫ ਇੱਕ ਇਹਨਾਂ ਦਾ ਇੱਕ ਮਿਨਿਸਟਰ ਜਿਹੜਾ ਜਿਹਦੇ ਕੋਲ NRI department ਹੈ, ਸ਼ਾਇਦ ਉਹ ਗਿਆ ਉੱਥੇ। ਹੋਰ ਕੋਈ ਸੀਨੀਅਰ ਪੰਜਾਬ ਸਰਕਾਰ ਵੱਲੋਂ ਕੋਈ ਉੱਥੇ ਆਫੀਸਰ, ਕੋਈ ਮਿਨਿਸਟਰ, ਕੋਈ ਚੀਫ ਮਿਨਿਸਟਰ, ਅਗਰ ਫਰਜ਼ ਕਰੋ ਕੋਈ ਛੋਟੀ ਮੋਟੀ ਕੋਈ ਪ੍ਰਾਪਤੀ ਵਾਲੀ ਗੱਲ ਹੁੰਦੀ ਤਾਂ ਸਾਰਿਆਂ ਨੇ ਉੱਥੇ ਲਾਈਨ ਲੈ ਕੇ ਏਅਰਪੋਰਟ ਦੇ ਬਾਹਰ ਖੜੇ ਹੋਣਾ ਸੀਗਾ ਔਰ ਗੁਲਦਸਤੇ ਲੈ ਕੇ ਖੜੇ ਹੋਣਾ ਸੀਗਾ ਤੇ ਪਬਲਿਸਿਟੀ ਤੇ ਵਾਹ ਵਾਹ ਖੱਟਣੀ ਸਾਰੇ ਪੰਜਾਬ ਦੀ। ਪਰ ਜਦੋਂ ਚੁਣੌਤੀਆਂ ਦਾ ਸਮਾਂ ਵਾ, ਸਾਰੇ ਪਿੱਠ ਦਿਖਾ ਕੇ ਜਿਹੜੇ ਭੱਜ ਗਏ ਨੇ। ਮੇਰਾ ਆਪਣੀ ਕਨਸਟੀਟੂਐਂਸੀ ਦੇ ਲੋਕ ਨੇ ਮੈਨੂੰ ਕੁਝ ਪਿਛਲੇ ਇੱਕ ਦੋ ਦਿਨ ਤੋਂ ਜ਼ੁਕਾਮ ਔਰ ਟੈਂਪਰੇਚਰ ਟਾਈਪ ਫੀਲ ਹੋ ਰਿਹਾ, ਵਰਨਾ ਮੈਂ ਜ਼ਰੂਰ ਜਾਂਦਾ ਔਰ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਵਿੱਚ ਜਿਹੜੇ ਆਏ ਨੇ ਡਿਪੋਰਟ ਹੋ ਕੇ, ਇੱਕ ਦੋ ਦਿਨ ਚ ਉਹਨਾਂ ਦੇ ਘਰਾਂ ਤੱਕ ਪਹੁੰਚੂੰਗਾ ਔਰ ਜਿੰਨੀ ਹੋ ਸਕਦੀ ਉਹਨਾਂ ਦੀ ਇਮਦਾਦ ਤੇ ਮਦਦ ਵੀ ਕਰਾਂਗੇ। ਪਹਿਲੂ ਨੰਬਰ 1 ਇਹ ਆ ਕਿ ਪੰਜਾਬ 'ਚ ਮਾਯੂਸ ਨੇ ਸਾਡੇ ਨੌਜਵਾਨ। ਔਰ ਆ ਪਿਛਲੇ ਥੋੜੇ ਸਮੇਂ 'ਚ ਇੱਕ ਰਿਪੋਰਟ ਆਈ ਸੀਗੀ ਕਿ ਇਕੱਲੇ ਕੈਨੇਡਾ ਵਿੱਚ ਸ਼ਾਇਦ ਕਿੰਨੇ ਬਿਲੀਅਨ ਡਾਲਰਸ ਸਿਰਫ ਐਜੂਕੇਸ਼ਨ ਦੀ ਫੀਸ ਦੇ ਕੇ ਸਾਡੇ ਨੌਜਵਾਨ ਕੈਨੇਡਾ ਵਿੱਚ ਗਏ ਨੇ। ਜਦੋਂ ਮੈਂ ਉਹਦੀ ਰੁਪਈਆਂ 'ਚ ਤਰਜਮਾਨੀ ਕੀਤੀ ਤਾਂ ਪਤਾ ਲੱਗਿਆ ਕਿ 25,000 ਕਰੋੜ ਰੁਪਇਆ ਇਕੱਲੇ ਇੱਕ ਸਾਲ ਵਿੱਚ ਸਿਰਫ ਐਜੂਕੇਸ਼ਨ ਪਰਪਸ ਵਾਸਤੇ ਸਾਡੇ ਨੌਜਵਾਨਾਂ ਨੇ ਖਰਚ ਕੇ ਤੇ ਕੈਨੇਡਾ ਪੜ੍ਹਾਈ ਦੇ ਆਧਾਰ ਤੇ ਗਏ। ਤੁਸੀਂ ਅੰਦਾਜ਼ਾ ਲਾ ਲਓ, ਜਿਹੜੇ ਇਹ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਜਾਂਦੇ ਨੇ ਜਾਂ ਹੋਰਨਾਂ ਦੇਸ਼ਾਂ ਵਿੱਚ ਜਾਂਦੇ ਨੇ ਵਰਲਡ 'ਚ, ਸ਼ਾਇਦ ਮੇਰਾ ਖਿਆਲ ਹੈ ਕਈ ਲੱਖ ਕਰੋੜ ਰੁਪਇਆ ਪੰਜਾਬ ਦਾ ਇਰੋਡ ਹੋ ਰਿਹਾ ਵਾ। ਇੱਕ ਤਾਂ ਪਹਿਲੂ ਇਹ ਹੈ ਕਿ ਪੰਜਾਬ ਸਰਕਾਰ ਜਿਹੜਾ ਕਲੇਮ ਕਰਦੀ, ਅੱਜ ਉਹਨਾਂ ਦੀ ਉਹ ਸਾਰੀ ਜਿਹੜੀ ਸੀਗੀ ਤਹਿਸ ਨਹਿਸ ਇਹਨਾਂ ਨੌਜਵਾਨਾਂ ਦੇ ਵਾਪਸ ਆਉਣ ਨਾਲ, ਡਿਪੋਰਟ ਹੋਣ ਨਾਲ ਹੋ ਗਏ। ਦੂਸਰਾ ਪਹਿਲੂ ਇਹਦੇ 'ਚ ਇੰਪੋਰਟੈਂਟ ਹੋਰ ਇਹ ਆ, ਇੱਕ ਪਾਸੇ ਸਾਡੇ ਦੇਸ਼ ਦੇ ਰਾਜ ਕਰਨ ਵਾਲੇ ਕਹਿ ਰਹੇ ਨੇ ਕਿ 2032 ਤੱਕ ਅਸੀਂ ਇੰਡੀਆ ਦੀ ਇਕਨੋਮੀ ਨੂੰ 10 ਟ੍ਰਿਲੀਅਨ ਡਾਲਰਸ, US dollars ਤੱਕ ਲੈ ਕੇ ਜਾਵਾਂਗੇ।
ਅਗਰ 10 ਟ੍ਰਿਲੀਅਨ ਯੂਐਸ ਡਾਲਰਸ ਵੱਲ ਨੂੰ ਸਾਡਾ ਦੇਸ਼ ਵੱਧ ਰਿਹਾ ਹੁੰਦਾ ਤੇ ਫਿਰ ਸਾਡੇ ਬੱਚੇ ਗੈਰ ਕਾਨੂੰਨੀ ਢੰਗ ਨਾਲ 40-50 ਲੱਖ ਰੁਪਏ ਦੇ ਕੇ ਅਮਰੀਕਾ ਦੀ ਧਰਤੀ ਤੇ ਖਤਰਾ ਮੋਲ ਲੈ ਕੇ, ਜਾਨਾਂ ਗਵਾ ਕੇ ਕਿਉਂ ਜਾਂਦੇ? ਇਹਦਾ ਮਤਲਬ ਇਹ ਵੀ ਉਹਨਾਂ ਦਾ ਕਲੇਮ ਜਿਹੜਾ ਵਾ ਬੀਜੇਪੀ ਸਰਕਾਰ ਦਾ, ਕੇਂਦਰ ਸਰਕਾਰ ਦਾ, ਫੇਲ ਹੋ ਚੁੱਕਾ ਵਾ।